ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਆਪ ਸਭ ਜੀ ਦਾ ਮੇਰੇ ਪੇਂਡੂ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਬਰਾੜ ਜੈਸੀ ਜੀ ਦੇ ਦੁਆਰਾ ਲਿਖੀ ਹੋਈ ਇਹ ਕਹਾਣੀ। ਕਹਾਣੀ ਦਾ ਨਾਮ ਹੈ ਅੰਬੋ। ਇਹ ਕਹਾਣੀ ਆਖਿਰ ਤੱਕ ਜ਼ਰੂਰ ਸੁਣਨਾ। ਸ਼ੁਰੂ ਕਰਦੇ ਹਾਂ ਜੀ। ਗੱਲ ਦੱਸਦੀ ਦਾ ਮੇਰਾ ਗੱਚ ਭਰ ਗਿਆ ਕਿ ਜਦ ਭਰਜਾਈ ਨੇ ਫੋਨ ਕੀਤਾ ਕਿ ਮਾਂ ਤੈਨੂੰ ਮਿਲਣ ਨੂੰ ਸੱਦ ਰਹੀ ਏ। ਡਾਕਟਰ ਨੇ ਆਖਿਆ ਗੁਰਦੇ ਕੰਮ ਕਰਨੋਂ ਛੱਡ ਗਏ ਨੇ ਤੇ ਫੇਫੜੇ ਵੀ ਗਲ ਗਏ, ਹੁਣ ਕੁਝ ਨਹੀਂ ਹੋ ਸਕਦਾ, ਘਰੇ ਸੇਵਾ ਕਰ ਲਓ। ਮੈਂ ਲੀੜੇ ਧੋਂਦੀ ਵਿਚਾਲੇ ਛੱਡ ਓਨੀ ਕੱਪੜੀ ਹੀ ਬੱਸ ਚੜ੍ਹ ਗਈ। ਬੱਸ 'ਚ ਬੈਠੀ ਨੂੰ ਯਾਦ ਆਇਆ ਕਿ ਮਾਤੜੇ, ਬਟੂਆ ਤਾਂ ਖਾਲੀ ਏ। ਕੰਡਕਟਰ ਸਾਡੇ ਪਿੰਡ ਦਾ ਹੀ ਸੀ, ਤਾਂ ਕਰਕੇ ਉਸਨੇ ਕਿਹਾ, ਭੈਣੇ ਕੋਈ ਨਾ, ਫਿਰ ਦੇ ਦੇਵੀਂ ਪੈਸੇ। ਕੰਡਕਟਰ ਮੇਰੇ ਉਦਾਸ ਚਿਹਰੇ, ਪਾਣੀ ਨਾਲ ਭਰੀਆਂ ਤੇ ਭਿੱਜੇ ਹੋਏ ਕੱਪੜੇ ਦੇਖ ਕੇ ਅੰਦਾਜ਼ਾ ਲਗਾ ਹੀ ਲਿਆ ਸੀ ਕਿ ਮੈਂ ਕਿਸ ਹਾਲਾਤਾਂ ਤੋਂ ਗੁਜ਼ਰ ਰਹੀ ਸੀ। ਪਿੰਡ ਉਤਰੀ, ਕਾਹਲੇ ਕਦਮਾਂ ਨਾਲ ਘਰ ਵੱਲ ਜਾਣ ਲੱਗੀ। ਕਦਮ ਭਾਰੇ ਲੱਗ ਰਹੇ ਸੀ ਤੇ ਘਰ ਦੂਰ ਲੱਗ ਰਿਹਾ ਸੀ। ਮਾਂ ਵਰਾਂਡੇ 'ਚ ਮੰਜੇ ਤੇ ਪਈ ਸੀ ਅਤੇ ਭਰਜਾਈ ਕੋਲ ਬੈਠੀ ਉਸ ਨੂੰ ਨੱਪ ਘੁੱਟ ਰਹੀ ਸੀ। ਮਾਂ ਨੇ ਅੱਖਾਂ ਖੋਲ੍ਹ ਕੇ ਕਿਹਾ ਕਿ ਆ ਗਈ ਪੁੱਤ? ਮੈਂ ਰੋ ਰਹੀ ਸੀ ਤੇ ਮਾਂ ਨੇ ਮੇਰੇ ਚਿਹਰੇ ਨੂੰ ਦੇਖ ਕੇ ਕਿਹਾ, ਪੁੱਤ ਰੋ ਨਾ, ਮੇਰੀ ਰੂਹ ਤੜਫੂ ਜੇ ਤੂੰ ਰੋਈ ਤਾਂ। ਵਾਹਿਗੁਰੂ ਵਾਹਿਗੁਰੂ ਕਰ, ਜਾਣਾ ਸਭ ਨੇ ਹੈ, ਕੀ ਅੱਗੇ ਤੇ ਕੀ ਪਿੱਛੇ। ਇੰਨਾ ਕਹਿੰਦੀ ਦੇ ਮਾਂ ਦੀਆਂ ਅੱਖਾਂ ਵਿੱਚ ਅੱਥਰੂ ਸਨ। ਮੈਂ ਮਾਂ ਦੇ ਮੱਥੇ ਤੇ ਹੱਥ ਫੇਰਿਆ ਤਾਂ ਉਹਨੇ ਅੱਖਾਂ ਬੰਦ ਕਰ ਲਈਆਂ। ਫਿਰ ਉਹ ਇੱਕਦਮ ਸਾਹ ਲੈਣੇ ਔਖੇ ਲੈਣ ਲੱਗੀ ਤੇ ਫਿਰ ਗੁੰਮ-ਸੁੰਮ ਹੋ ਗਈ। ਅਸੀਂ ਪਿੰਡ ਚੋਂ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਸਿਰ ਫੇਰ ਦਿੱਤਾ ਕਿ ਇਹ ਖਤਮ ਹੋ ਚੁੱਕੀ ਹੈ। ਲੱਗਾ ਜਿਵੇਂ ਮੈਨੂੰ ਹੀ ਉਡੀਕ ਰਹੀ ਸੀ ਤੇ ਰੱਬ ਤੋਂ ਕੁਝ ਪਲ ਉਹਨੇ ਮੰਗ ਕੇ ਲਏ ਹੋਣ ਕਿ ਮੈਂ ਮੇਰੀ ਧੀ ਨੂੰ ਮਿਲਣਾ ਹੈ। ਮਾਂ ਦੀਆਂ ਸਾਰੀਆਂ ਰਸਮਾਂ ਪੂਰੀਆਂ ਕਰ ਜਦ 15ਵੇਂ ਦਿਨ ਘਰ ਆਈ ਤਾਂ ਘਰ ਵੱਢ-ਵੱਢ ਖਾਣ ਨੂੰ ਆਵੇ। ਇਕੱਲੀ ਬੈਠੀ ਰੋਂਦੀ ਰਹਿੰਦੀ। ਹੁਣ ਲੀੜੇ ਧੋਣ ਤੋਂ ਡਰ ਆਉਂਦਾ ਤੇ ਦਿਲ 'ਚ ਵਹਿਮ ਜਿਹਾ ਬੈਠਿਆ ਹੋਇਆ ਸੀ ਕਿ ਕਿਸੇ ਦਾ ਮੰਦਭਾਗਾ ਸੁਨੇਹਾ ਹੀ ਨਾ ਆ ਜਾਵੇ। ਸਾਲ ਬੀਤ ਗਿਆ। ਇੱਕ ਦਿਨ ਮੈਂ ਫਿਰ ਲੀੜੇ ਧੋ ਰਹੀ ਸੀ ਤੇ ਪੇਕਿਆਂ ਤੋਂ ਫੋਨ ਆਇਆ ਤੇ ਮੈਂ ਡਰਦੀ ਡਰਦੀ ਨੇ ਫੋਨ ਚੁੱਕਿਆ ਤੇ ਭਰਜਾਈ ਨੇ ਕਿਹਾ, ਵਧਾਈਆਂ ਹੋਣ ਭੈਣੇ, ਤੂੰ ਭੂਆ ਬਣਨ ਵਾਲੀ ਏਂ।
ਗੱਲ ਸੁਣ ਮੇਰੀਆਂ ਅੱਖਾਂ ਖੁਸ਼ੀ ਨਾਲ ਭਰ ਗਈਆਂ ਤੇ ਮਾਂ ਵੀ ਚੇਤੇ ਆਈ, ਜੋ ਸਾਰੀ ਉਮਰ ਪੋਤਰੇ-ਪੋਤਰੀ ਨੂੰ ਤਰਸਦੀ ਮਰ ਗਈ। ਵੀਰੇ ਦੇ ਵਿਆਹ ਨੂੰ 15 ਸਾਲ ਹੋ ਗਏ ਤੇ ਕਦੇ-ਕਦੇ ਮੈਨੂੰ ਲੱਗਦਾ ਹੁੰਦਾ ਸੀ ਕਿ ਮਾਂ ਹੇਰਵਾ ਕਰਕੇ ਹੀ ਗਈ ਕਿ ਵੀਰੇ ਦੇ ਕੋਈ ਜਵਾਕ ਨਹੀਂ ਹੋਇਆ। ਉਸ ਦਿਨ ਮੈਂ ਚਾਅ ਨਾਲ ਪ੍ਰਸ਼ਾਦ ਬਣਾ ਕੇ ਗੁਰੂ ਘਰ ਵੰਡ ਕੇ ਆਈ। ਮਹੀਨਾ ਗੁਜ਼ਰਦੇ ਗਏ ਤੇ ਵੀਰ ਘਰ ਧੀ ਨੇ ਜਨਮ ਲਿਆ। ਸੱਚ ਮੰਨਣਾ, ਉਹ ਜਮਾਂ ਆਪਦੀ ਦਾਦੀ ਦਾ ਮੁਹਾਂਦਰਾ ਲੈ ਕੇ ਜੰਮੀ ਸੀ ਤੇ ਇੱਕ ਪਲ ਲਈ ਲੱਗਾ ਕਿ ਰੱਬ ਨੇ ਸ਼ਾਇਦ ਮੇਰੀ ਮਾਂ ਮੋੜ ਦਿੱਤੀ ਹੋਵੇ। ਵੀਰਾ ਕਹਿੰਦਾ ਕਿ ਮਾਂ ਵਰਗੀ ਹੈ, ਕਿਉਂ ਨਾ ਨਾਂ ਵੀ ਮਾਂ ਵਾਲਾ ਰੱਖ ਦਈਏ। ਵੀਰ ਨੇ ਬੇਸ਼ੱਕ ਹਾਸੇ 'ਚ ਗੱਲ ਕਹੀ ਸੀ, ਪਰ ਸੱਚੀ ਉਹਦਾ ਨਾਂ ਨਰਸ ਨੇ ਪ੍ਰਸਿੰਨ ਕੌਰ ਲਿਖ ਦਿੱਤਾ। ਅਸੀਂ ਕਿਸੇ ਨੇ ਜ਼ਿਆਦਾ ਧਿਆਨ ਨਾ ਦਿੱਤਾ ਤੇ ਫਿਰ ਜਦ ਘਰ ਪੁੱਜ ਕੇ 20 ਦਿਨਾਂ ਬਾਅਦ ਵੀਰਾ ਜਨਮ ਸਰਟੀਫਿਕੇਟ ਲਿਖਵਾਉਣ ਗਿਆ ਤਾਂ ਧੀ ਦਾ ਨਾਂ ਪ੍ਰਸਿੰਨ ਕੌਰ ਲਿਖਿਆ ਦੇਖ ਹੈਰਾਨ ਹੋਇਆ ਤੇ ਬਿਨਾਂ ਕੋਈ ਸਵਾਲ ਜਵਾਬ ਕਰੇ ਸਰਟੀਫਿਕੇਟ ਲੈ ਕੇ ਘਰ ਆ ਗਿਆ। ਹੁਣ ਰੌਲਾ ਇਹ ਸੀ ਕਿ ਉਸ ਨੂੰ ਪ੍ਰਸਿੰਨੀ ਕਿਵੇਂ ਕਹੀਏ। ਮੈਂ ਕਿਹਾ ਕਿ ਕੱਚਾ ਨਾਮ ਅੰਬੋ ਰੱਖ ਲਓ। ਪਤਾ ਨਹੀਂ ਕਿਵੇਂ ਸਾਰਿਆਂ ਨੂੰ ਅੰਬੋ ਅੰਬੋ ਕਹਿਣ ਦੀ ਆਦਤ ਪੈ ਗਈ। ਭਤੀਜੀ ਵੱਡੀ ਹੁੰਦੀ ਗਈ ਤੇ ਉਸ ਦੀਆਂ ਹਰਕਤਾਂ ਬਿਲਕੁਲ ਆਪਣੀ ਦਾਦੀ ਯਾਨੀ ਕਿ ਮੇਰੀ ਮਾਂ ਵਰਗੀਆਂ ਸੀ। ਭਾਂਡੇ ਇੱਧਰ-ਉੱਧਰ ਨਾ ਹੋਣ ਦਿੰਦੀ, ਇੱਕ ਹੱਥ ਢਾਕਾਂ 'ਤੇ ਰੱਖ ਤੇ ਦੂਜੇ ਹੱਥ ਨਾਲ ਗੱਲ ਸਮਝਾਉਂਦੀ। ਆਪਦੇ ਨਿੱਕੇ ਭਰਾ 'ਤੇ ਪੂਰਾ ਰੋਹਬ ਰੱਖਦੀ ਤੇ ਹਰ ਵਕਤ ਉਸ ਦੀ ਬਾਡੀਗਾਰਡ ਬਣੀ ਰਹਿੰਦੀ। ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਉਸ ਦੀ ਗੱਲ੍ਹ 'ਤੇ ਵੀ ਉੱਥੇ ਹੀ ਤਿਲ ਸੀ ਜਿੱਥੇ ਮਾਂ ਦੇ ਸੀ। ਇੱਕ ਵਾਰ ਘਰੇ ਕੋਈ ਦੂਰ ਦਾ ਰਿਸ਼ਤੇਦਾਰ ਆਇਆ ਤੇ ਭਰਜਾਈ ਵੀਰੇ ਨੂੰ ਕਹਿਣ ਲੱਗੀ ਕਿ ਅੰਬੋ ਇੱਥੇ ਨਾਲ ਦੇ ਘਰ ਗਈ ਏ, ਅੰਬੋ ਨੂੰ ਜਾ ਕੇ ਲੈ ਆਓ। ਕਿਤੇ ਨਾਲੇ 'ਚ ਨਾ ਡਿੱਗ ਜੇ, ਕੱਲੀ ਆਉਂਦੀ। ਭਰਾ ਆਖਣ ਲੱਗਾ ਕਿ ਨਹੀਂ ਡਿੱਗਦੀ, ਉਹਨੇ ਤਾਂ ਛਾਲਾਂ ਮਾਰਦੀ ਨੇ ਆਉਣਾ। ਰਿਸ਼ਤੇਦਾਰ ਭਰਾ ਭਾਬੀ ਨੂੰ ਬਹਿਸਦੇ ਦੇਖ ਕਹਿਣ ਲੱਗੇ ਕਿ ਭਾਈ ਆਪੇ ਜਾ ਕੇ ਲੈ ਆਓ, ਬਜ਼ੁਰਗ ਬੰਦੇ ਦਾ ਕੋਈ ਪਤਾ ਨਹੀਂ ਕਦੋਂ ਲੱਤ ਨੂੰ ਮਰੋੜਾ ਆ ਜਾਏ, ਬਥੇਰੀ ਥਾਈਂ ਡਿੱਗ ਕੇ ਚੂਲੇ ਟੁੱਟੇ ਆ। ਭਰਾ ਭਾਬੀ ਇੱਕ ਦੂਜੇ ਵੱਲ ਵੇਖ ਹੱਸੇ ਤੇ ਉਹਨਾਂ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਅੰਬੋ ਨੱਚਦੀ ਟੱਪਦੀ ਆਈ। ਭਾਬੀ ਨੇ ਕਿਹਾ ਕਿ ਅੰਬੋ ਪੁੱਤ, ਇੱਧਰ ਆ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਅੰਬੋ ਨੇ ਸਭ ਨੂੰ ਬੁਲਾਇਆ ਤੇ ਰਿਸ਼ਤੇਦਾਰ ਕੱਚੇ ਜਿਹੇ ਹੋ ਗਏ। ਸ਼ਾਇਦ ਮਨ ਹੀ ਮਨ ਹੱਸਦੇ ਵੀ ਹੋਣ। ਮਾਂ ਦੀਆਂ ਨਿੱਕੇ ਪੰਨੇ ਦੀਆਂ ਫੁਲਕਾਰੀਆਂ ਵਾਂਗ ਕੱਢੀਆਂ ਚੁੰਨੀਆਂ ਨਿੱਕੀ ਅੰਬੋ ਤਹਿਆਂ ਮਾਰ-ਮਾਰ ਰੱਖਦੀ। ਕਦੇ-ਕਦੇ ਚੌੜ 'ਚ ਉਹ ਸਾਰਿਆਂ ਦੇ ਸਿਰ ਪਲੋਸ ਦਿੰਦੀ। ਕਈ ਵਾਰ ਚੀਜ਼ਾਂ ਲੁਕੋ ਕੇ ਸਿਰਹਾਣੇ ਥੱਲੇ ਰੱਖ ਲੈਂਦੀ, ਜਿਵੇਂ ਵੀਰੇ ਦਾ ਸੁੱਕਿਆ ਰੁਮਾਲ, ਕੋਈ ਵਾਧੂ ਸੁੱਬੀ ਜਾਂ ਕੋਈ ਹੋਰ ਚੀਜ਼ ਜੋ ਅਸੀਂ ਵਾਧੂ ਸਮਝ ਕੇ ਸੁੱਟ ਦਿੰਦੇ ਹੋਵੇ ਤੇ ਉਹਨੂੰ ਕੰਮ ਦੀ ਲੱਗੀ ਹੋਵੇ। ਜੇ ਚਾਚੇ ਘਰ ਕੋਈ ਭਾਂਡਾ ਚਲਾ ਜਾਂਦਾ ਤਾਂ ਸਿਆਣ ਕੇ ਚਮਚੇ ਤੱਕ ਆਪਦੇ ਘਰੇ ਲੈ ਆਉਂਦੀ। ਕਦੇ-ਕਦੇ ਪਾਣੀ ਵੀ ਓਕ ਨਾਲ ਪੀਂਦੀ ਕਿ ਗਲਾਸ ਐਵੇਂ ਕਿਉਂ ਜੂਠਾ ਕਰਨਾ। ਜਦੋਂ ਦੀ ਉਹ ਆਈ ਤਾਂ ਮਾਂ ਦੀ ਥਾਂ ਭਰਨ ਲੱਗੀ ਸੀ। ਉਹਦੇ ਆਹਰੇ ਲੱਗੇ ਰਹਿੰਦੇ ਸਾਰੇ। ਉਹਨੂੰ ਦੇਖ ਕੇ ਮਾਂ ਚੇਤੇ ਤਾਂ ਆਉਂਦੀ, ਪਰ ਦਿਲ 'ਚ ਹੌਲ ਜਿਹਾ ਪੈਂਦਾ ਨਾ ਪੈਂਦਾ, ਕਿਉਂਕਿ ਮਾਂ ਵਰਗੀ ਉਹ ਜਮਾਂ ਮੇਰੇ ਸਾਹਮਣੇ ਫਿਰਦੀ ਰਹਿੰਦੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਬਰਾੜ ਜੈਸੀ ਜੀ ਦੇ ਦੁਆਰਾ ਲਿਖੀ ਹੋਈ ਛੋਟੀ ਜਿਹੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਰਾਹੀਂ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਸਾਡੀ ਕਹਾਣੀ ਵਧੀਆ ਲੱਗੀ ਹੋਵੇ ਤੇ ਕਹਾਣੀ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਨਵੀਆਂ-ਨਵੀਆਂ ਪੰਜਾਬੀ ਹੱਡਬੀਤੀਆਂ, ਜੱਗਬੀਤੀਆਂ ਤੇ ਲੇਖਕਾਂ ਦੁਆਰਾ ਲਿਖੀਆਂ ਹੋਈਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ।